ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਅੰਦੇਸ਼ਾ ਮੁਤਾਬਕ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਚਲਾਈ ਗਈ ਹੈ ਕਮਿਸ਼ਨਰੇਟ ਅਮਰਸਰ ਦੇ ਵਿੱਚ ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਖੋਹਾਂ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਜਿਹੜੇ ਕਿ ਜਾਲੀ ਨੰਬਰ ਲਾ ਕੇ ਤੇ ਜਾਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਉਂਦਰਾ ਜੋ ਕਿ ਐਨਮ ਸੰਮੇਲ ਦੇ ਬੈਕਸਾਈਡ ਦਾ ਰਹਿਣ ਵਾਲਾ ਤੇ तकरीबन ਉਹ ਮਰਿ ਦੀ 18 ਸਾਲ ਹੈ ਔਰ ਗੁਰਪ੍ਰੀਤ ਸਿੰਘ ਏਲੀਅਸ ਨੇ ਹਲਾਏ ਕੋਟ ਖਾਲਸਾ ਕਿਸ਼ਨ ਕੋਟ اسلامਬਾਦ ਦਾ ਹੈਗਾ ਇਹਦੀ ਉਮਰ तकरीबन 28 ਸਾਲ ਹੈ ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ ਜਿਹੜਾ ਕਨਿਸ਼ ਕੁੰਦਰਾ ਹੈਗਾ ਤੇ ਮਖਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ 9ਵੇਂ ਮਹੀਨੇ ਚ 2023 ਚ 20 ਤਰੀਕ ਨੂੰ ਜਿੱਥੇ ਇਨਾਂ ਨੇ ਅਸਲੈਕਟ ਆਪਣੇ ਗੋਲੀ ਵੀ ਚਲਾਈ ਸੀ ਦਿਖਾਇਆ ਵੀ ਸੀ ਪਿਸਤੌਲ ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰਸ ਚੌਂਕ ਦੇ ਕੋਲ ਬੰਦਾ ਜਿਹੜਾ ਬਟਾਲੇ ਤੋਂ ਆ ਰਿਹਾ ਸੀ ਉਹਨੂੰ ਵੀ ਇਹਨਾਂ ਨੇ ਲੁੱਟਿਆ ਸੀਗਾ ਉਸ ਦਿਨ ਤੋਂ ਕਨੇਸ਼ਕੁੰਦਰਾ ਫਰਾਰ ਸੀਗਾ ਪਰ ਇਹਨਾਂ ਦੀ ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ ਇਹਦੇ ਚੋਂ ਚਾਰ ਪਿਸਤੌਲ ਤੇ ਰਾਉਂਡਸ ਤੇ ਇੱਕ ਟੌਏ ਪਿਸਤੌਲ ਤੇ ਇੱਕ ਜਾਲਿਕ ਆਗੇ ਤੇ ਇੱਕ ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਹੈ ਨਾ ਤੋਂ ਇਸ ਕੇਸ ਦੇ ਵਿੱਚ ਟੋਟਲ ਹੁਨਗਰਾਮ ਦੇ ਜਿਹੜੀ ਹੈ 5 ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ ਜਿੱਚ 4 ਪਿਸਟਲ ਤੇ 1 ਟੁਆਇ ਪਿਸਟਲ ਹੈ ਇਹ ਲੋਕਾਂ ਦੇ ਵਿੱਚ ਦੈਸ਼ਡ ਪੌਣ ਨੂੰ ਤੇ ਸਾਰਾ ਕੰਮ ਕਰਦੇ ਸੀ ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸ ਉਹਦੇ ਵਿੱਚ ਸਪੈਸ਼ਲ ਜੇ ਆਪਾਂ ਕੱਲੇ ਆਰਮਜ਼ ਐਕਟ ਦੀ ਗੱਲ ਕਰਾਂਗਾ ਮੈਂ ਤੇ ਉਹਦੇ ਵਿੱਚ 98 98 ਵੈਪਨਸ ਜਿਹੜੇ ਆ 22 11 2023 ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਉੱਥੋਂ ਲੈ ਕੇ 17 4 24 ਤੱਕ 98 ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹੈ ਜਿਹੜੇ ਕਿ ਨਜਾਇਜ਼ ਅਸਲਾ ਹੈ ਔਰ ਇਹਦੇ ਚ 58 ਬੰਦੇ ਅਸੀਂ ਫੜੇ ਹੈ ਅਰੈਸਟ ਹੋਏ ਹੈ ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ ਔਰ ਤੁਹਾਨੂੰ ਪਤਾ ਪਹਿਲਾਂ ਮਧਿਆ ਪ੍ਰਦੇਸ਼ ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ